ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆਂ, ਸੌਖੀ ਵਸਦੀ ਆਂ। ਰੀਤਾਂ ਦੀ ਬਰਸੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ, ਰੀਤਾਂ ਦੀ ਬਰਸੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ। ਦੇਣ ਕੀ ਦਿਲਾਸੇ ਸੀ ਤੈਥੋਂ ਆ ਕੁਝ ਚੰਦਰਿਆ ਸਰਿਆ, ਦੇਣ ਕੀ ਦਿਲਾਸੇ ਸੀ ਤੈਥੋਂ ਆ ਕੁਝ ਚੰਦਰਾ ਸਰਿਆ। ਕਰ ਚੇਤੇ ਵਾਅਦਿਆਂ ਨੂੰ, ਕਰ ਚੇਤੇ ਵਾਅਦਿਆਂ ਨੂੰ, ਅੰਦਰੋਂ ਅੰਦਰੀ ਮੱਚਦੀਆਂ। ਗਹਿਣੇ ਵੇਖ ਕੇ, ਆਕਾਰ ਵੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆਂ, ਸੌਖੀ ਵਸਦੀ ਆਂ। ਸੱਸ ਸਹੁਰੇ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ, ਸੱਸ ਸਹੁਰੇ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ। ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਫੂਕਾਂ ਕੀ ਹਵੇਲੀਆਂ ਨੂੰ, ਫੂਕਾਂ ਕੀ ਹਵੇਲੀਆਂ ਨੂੰ, ਅੰਦਰੋਂ ਅੰਦਰੀ ਮੱਚਦੀਆਂ। ਗਹਿਣੇ ਵੇਖ ਕੇ, ਆਕਾਰ ਵੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆਂ, ਸੌਖੀ ਵਸਦੀ ਆਂ। ਆਹੋ ਸੁੱਤਾ ਜਾਗ ਮੁਸਾਫਰ ਸੁੱਤਿਆਂ, ਤੈਨੂੰ ਕਲਮ ਲੱਗੀ ਐ ਕਹਿਣ। ਇੱਕ ਦਿਨ ਅਜਲੋਂ ਭੁੱਲ ਗਿਆ ਆਪ ਤੂੰ, ਇੱਕ ਦਿਨ ਅਜਲੋਂ ਭੁੱਲ ਗਿਆ ਆਪ ਤੂੰ, ਜਿਹਨੇ ਰੂਪ ਤਾਰਿਆ ਡੈਣ। ਰੋਕਣ ਖਾਤਰ ਡਾਕਟਰ ਵੈਦ ਜੋ, ਰੋਕਣ ਖਾਤਰ ਡਾਕਟਰ ਵੈਦ ਜੋ, ਰੋਕਣ ਖਾਤਰ ਡਾਕਟਰ ਵੈਦ ਜੋ ਆਪਣਾ ਜ਼ੋਰ ਲਗਾ ਕੇ ਵੈਣ। ਹੋ ਜਿੱਥੇ ਗੜਤੀ ਚੰਡੀਗੜ੍ਹ ਨੇ, ਹੋ ਜਿੱਥੇ ਗੜਤੀ ਚੰਡੀਗੜ੍ਹ ਨੇ, ਉੱਥੇ ਖੜੇ ਮੁਸਾਫਰ ਰਹਿਣ। ਓਏ ਤੂੰ ਸੁੱਤਾ ਤੇ ਰੱਬ ਜਾਗਦਾ, ਓਏ ਤੂੰ ਸੁੱਤਾ ਤੇ ਰੱਬ ਜਾਗਦਾ, ਤੈਨੂੰ ਲੋਕ ਆਲਸੀ ਕਹਿਣ। ਤੁਰਦਾ ਪਾਸ ਬਣਾ ਲਾ ਸਿੱਧੂ ਗਾ, ਤੁਰਦਾ ਪਾਸ ਬਣਾ ਲੈ ਭਜਨ ਆ, ਟਿਕਟਾਂ ਆਪ ਸਤਿਗੁਰੂ, ਉਹ ਟਿਕਟਾਂ ਆਪ ਸਤਿਗੁਰੂ ਦੇਣ।